ਇੱਕ ਸੌ ਉੱਨੀ ਭਾਰਤੀਆਂ ਨੂੰ ਲੈ ਕੇ ਕੱਲ ਯੂ ਐਸ ਤੋਂ Deport ਹੋਏ ਭਾਰਤੀਆਂ ਦਾ ਜਾਂ ਇੱਕ ਜਹਾਜ਼ ਜਿਹੜਾ ਆ ਉਹ ਹਿੰਦੁਸਤਾਨ ਪਹੁੰਚਿਆ। ਤੁਹਾਨੂੰ ਦੱਸ ਦਈਏ ਕਿ ਸ਼੍ਰੀ ਗੁਰੂ ਰਾਮਦਾਸ ਕੌਮਾਂਤਰੀ ਹਾਈ ਹਵਾਈ ਅੱਡੇ ਦੇ ਉੱਤੇ ਇਹ ਜਿਹੜਾ ਯੂ ਐਸ ਦਾ ਜਿਹੜਾ ਇੱਕ ਵਿਮਾਨ ਸੀਗਾ ਉਹ ਉਤਰਿਆ, ਤਾਂ ਉਹਦੇ ਵਿੱਚੋਂ ਇੱਕ ਸੌ ਉੱਨੀ ਭਾਰਤੀ ਜਿਹੜੇ ਨੇ ਉਹ ਉਤਰੇ ਨੇ। ਤਾਂ ਉਹਨਾਂ ਵਿੱਚੋਂ ਜਿਹੜੇ ਨੇ ਪੰਜਾਬ ਦੇ ਵੀ ਜਿਹੜੇ ਸਤਾਹਠ ਜਿਹੜੇ ਨੌਜਵਾਨ ਉਹ ਦੱਸੇ ਜਾ ਰਹੇ ਨੇ। ਔਰ ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਜਦੋਂ ਉਹ ਏਅਰਪੋਰਟ ਤੇ ਉਤਰੇ ਨੇ, ਕਮ ਸੇ ਕਮ ਤਕਰੀਬਨ ਰਾਤ ਦੇ ਸਵਾ ਗਿਆਰਾਂ, ਸਾਢੇ ਗਿਆਰਾਂ ਵਜੇ ਦਾ ਜਿਹੜਾ ਸਮਾਂ ਸੀਗਾ, ਜਦੋਂ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ ਜਦੋਂ ਹਵਾਈ ਜਹਾਜ਼ ਜਦੋਂ ਲੈਂਡ ਹੋਇਆ, ਤਾਂ ਉਸ ਤੋਂ ਬਾਅਦ ਤਕਰੀਬਨ ਪੰਜ ਘੰਟੇ ਜਿਹੜੀ ਇਹਨਾਂ ਦੀ ਵੈਰੀਫਿਕੇਸ਼ਨ ਚੱਲੀ। ਤਾਂ ਵੈਰੀਫਿਕੇਸ਼ਨ ਤੋਂ ਬਾਅਦ ਦਾ ਜਿਹੜਾ ਸਮਾਂ ਸੀਗਾ, ਉਸ ਤੋਂ ਬਾਅਦ ਜਿਹੜਾ ਆ ਪੁਲਿਸ ਦੀਆਂ ਜਿਹੜੀਆਂ ਜਿਹੜੀਆਂ ਗੱਡੀਆਂ ਲੱਗੀਆਂ ਹੋਈਆਂ ਸੀ ਇਹਨਾਂ ਨੂੰ ਘਰ ਘਰ ਤੱਕ ਪਹੁੰਚਾਉਣ ਦੇ ਲਈ, ਕਿਉਂਕਿ ਕਈ ਲੋਕ ਜਿਹੜੇ ਨੇ ਉਹ ਪੰਜਾਬ ਦੇ ਸਨ, ਕਈ ਹਰਿਆਣੇ ਦੇ ਸਨ ਤੇ ਕਈ ਗੁਜਰਾਤ ਦੇ ਸਨ ਤੇ ਕਈ ਜਿਹੜੇ ਬਾਹਰ ਦੇ ਕਾਫੀ ਲੋਕ ਸਨ, ਤਾਂ ਉਹਨਾਂ ਨੂੰ ਜਿਹੜਾ ਬੱਸਾਂ ਦੇ ਜ਼ਰੀਏ ਜਿਹੜਾ ਉਹਨਾਂ ਨੂੰ ਆਪਣੀ ਜਗ੍ਹਾ ਦੇ ਉੱਤੇ ਉਹਨਾਂ ਦੇ ਘਰਾਂ ਤੱਕ ਉਹਨਾਂ ਨੂੰ ਪਹੁੰਚਾਉਣ ਦੀ ਜਿਹੜੀ ਆ ਉਹ ਸੁਵਿਧਾ ਵੀ ਮੁਹੱਈਆ ਕਰਵਾਈ ਗਈ ਪੰਜਾਬ ਸਰਕਾਰ ਵੱਲੋਂ ਅਤੇ ਹਰਿਆਣਾ ਸਰਕਾਰ ਦੇ ਵੱਲੋਂ ਵੀ ਜਿਹੜਾ ਆ ਆਪਣੀਆਂ ਗੱਡੀਆਂ ਭੇਜੀਆਂ ਗਈਆਂ। ਪਰ ਲੇਕਿਨ ਇਹਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਹਰਿਆਣਾ ਵੱਲੋਂ ਜਿਹੜੀਆਂ ਨੇ ਕੈਦੀਆਂ ਨੂੰ ਜਿਹੜੀਆਂ ਗੱਡੀਆਂ ਜਿਹੜੀਆਂ ਵਰਤੀਆਂ ਜਾਂਦੀਆਂ ਨੇ, ਕੈਦੀਆਂ ਨੂੰ ਲਿਜਾਣ ਵਾਲੀਆਂ ਜਿਹੜੀਆਂ ਗੱਡੀਆਂ ਵਰਤੀਆਂ ਜਾਂਦੀਆਂ, ਉਹਨਾਂ ਗੱਡੀਆਂ ਦੇ ਵਿੱਚ ਜਿਹੜੇ ਉਹ ਹਰਿਆਣਾ ਦੇ ਜਿਹੜੇ ਲੋਕ ਸਨ, ਜਿਹੜੇ Deport ਹੋ ਕੇ ਆਏ ਹਰਿਆਣਾ ਦੇ, ਉਹਨਾਂ ਨੂੰ ਉਹ ਗੱਡੀਆਂ ਦੇ ਵਿੱਚ ਲਿਜਾਇਆ ਗਿਆ। ਤਾਂ ਕਈ ਜਿਹੜੇ ਸਵਾਲ ਵੀ ਜਿਹੜੇ ਇਸ ਮਾਮਲੇ ਦੇ ਵਿੱਚ ਉੱਠ ਰਹੇ ਨੇ। ਔਰ ਜਿਹੜੇ ਭਾਰਤ ਜਿਹੜੇ Deport ਪੰਜਾਬੀ ਹੋਏ ਨੇ, ਉਹਨਾਂ ਦੇ ਨਾਲ ਮੰਤਰੀ ਹਰਭਜਨ ਸਿੰਘ ETO ਅਤੇ ਐਨ ਆਰ I ਮੰਤਰੀ ਕੁਲਦੀਪ ਸਿੰਘ ਧਾਰੀਵਾਲ ਵੱਲੋਂ ਜਿਹੜੀ ਉਹਨਾਂ ਨਾਲ ਮੁਲਾਕਾਤ ਕੀਤੀ ਗਈ ਅਤੇ ਉਹਨਾਂ ਦੀਆਂ ਪਰੇਸ਼ਾਨੀਆਂ ਸੁਣੀਆਂ ਗਈਆਂ। ਔਰ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਅਗਰ ਤੁਹਾਡੇ ਨਾਲ ਜਿੰਨਾ ਵੀ ਏਜੰਟਾਂ ਨੇ ਤੁਹਾਡੇ ਨਾਲ ਧੋਖਾ ਕੀਤਾ ਹੈ, ਤਾਂ ਉਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਆ ਉਹ ਸਰਕਾਰ ਵੱਲੋਂ ਕੀਤੀ ਜਾਏਗੀ, ਤੁਹਾਡੇ ਵੱਲੋਂ ਜਿਹੜਾ ਐਫੀਡੇਵਿਟ ਲੈ ਕੇ ਬਿਆਨ ਦਰਜ ਕੀਤਾ ਜਾਵੇਗਾ।
ਗੁਰਦਾਸਪੁਰ ਕਿਹੜਾ ਪਿੰਡ?
ਮੇਰਾ ਖਾਨੋਵਾਲ।
ਖਾਨੋਵਾਲ।
ਹਾਂਜੀ।
ਇਹ ਕਿੱਥੇ ਬੰਦਾ ਖਾਨੋਵਾਲ?
ਇਹ ਕਾਨੋ ਰੋਡ ਤੇ।
ਕਲਮ ਰੋਡ ਤੇ। ਤੁਸੀਂ ਦੋ ਜਣੇ ਖਾਨੋਵਾਲ ਦੇ ਮੇਰੇ?
ਹਾਂਜੀ ਹਾਂਜੀ, ਦੋ ਭਰਾ ਹੈ।
ਸਗੇ ਸਗੇ ਭਰਾ?
ਚਾਚੇ ਤਾਏ ਦੇ।
ਚਾਚੇ ਤਾਏ ਦੇ।
ਹਾਂਜੀ।
ਇਕੱਠੇ ਗਏ?
ਹਾਂਜੀ।
ਕਿੰਨੇ ਪੈਸੇ ਦੇ ਗਏ?
ਅੱਸੀ ਲੱਖ।
ਅੱਸੀ ਲੱਖ, ਚਾਲੀ ਲੱਖ ਗਏ।
ਹਾਂਜੀ।
ਤੇ ਕਿਹੜੇ ਆਇਆ ਗਏ?
ਇਹ ਕਲਾਮੋ ਥਾਣੇ 'ਚ।
ਅੱਛਾ।
ਹਾਂਜੀ।
ਤੁਸੀਂ ਉੱਥੇ ਮੈਕਸੀਕੋ ਜਾ ਕੇ ਫੜੇ?
ਹਾਂਜੀ।
ਸਰਕਾਰ।